T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ DEVINDER SINGH BENIPAL ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਕਹਾਣੀ ਸੰਸਾਰ ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਦੋਸਤੋ, ਕਹਾਣੀ ਪੇਸ਼ ਕਰਨ ਜਾ ਰਿਹਾ ਰਣਜੀਤ ਆਜ਼ਾਦ ਕਾਂਝਲਾ ਦੀ ਲਿਖੀ ਹੋਈ ਆਪਣੀ ਤੇ ਪਰਾਈ। ਆਪਣੀ ਤੇ ਪਰਾਈ ਕਹਾਣੀ ਸੱਚਮੁੱਚ ਬਹੁਤ ਖੂਬਸੂਰਤ ਕਹਾਣੀ ਹੈ। ਇੱਕ ਘਰੇਲੂ ਪਰਿਵਾਰ ਦੀ, ਹੋ ਸਕਦਾ ਤੁਹਾਨੂੰ ਕਿਸੇ ਨੂੰ ਇਹ ਆਪਣੀ ਕਹਾਣੀ ਵੀ ਲੱਗੇ। ਬੇਬੇ ਬੇਬੇ, ਮੇਰੀ ਵਿਚਕਾਰਲੀ ਚਾਚੀ ਕਦੋਂ ਆਊਗੀ? ਅੱਠ ਕੁ ਸਾਲ ਦੀ ਪੋਤੀ ਨੇ ਦਾਦੀ ਨੂੰ ਪੁੱਛਿਆ। ਤੇਰਾ ਚਾਚਾ ਨਹੀਂ ਲਿਆਉਂਦਾ, ਅੱਗਿਓਂ ਦਾਦੀ ਨੇ ਘੜਿਆ ਘੜਾਇਆ ਜਵਾਬ ਦਿੱਤਾ। ਕਿਉਂ ਨਹੀਂ ਲਿਆਉਂਦਾ ਚਾਚਾ? ਉਹ ਤਾਂ ਮੈਨੂੰ ਕਿੰਨਾ ਹੀ ਲਾਡ ਪਿਆਰ ਕਰਦੀ ਐ। ਪੋਤੀ ਨੇ ਅੱਗਿਓਂ ਇੱਕ ਹੋਰ ਸਵਾਲ ਦਾਗ ਦਿੱਤਾ। ਮੈਨੂੰ ਨਹੀਂ ਪਤਾ, ਆਪਣੇ ਚਾਚੇ ਤੋਂ ਪੁੱਛ ਲਈ, ਆਥਣੇ ਆਊਗਾ ਖੇਤੋਂ। ਦਾਦੀ ਪੋਤੀ ਦੀਆਂ ਇਹਨਾਂ ਗੱਲਾਂ ਤੋਂ ਦਰਅਸਲ ਚਿੜ ਗਈ ਸੀ। ਉਹ ਕਿਵੇਂ ਆਵੇ ਹੁਣ ਇਸ ਘਰ 'ਚ, ਸਾਰੇ ਅੰਗਾਂ ਸਾਕਾਂ 'ਚ ਸਾਡਾ ਉਹਨੇ ਨੱਕ ਵਢਾਤਾ। ਮੇਰਾ ਐਡਾ ਸੋਹਣਾ ਸੁਨੱਖਾ ਜਵਾਨ ਕਮਾਊ ਪੁੱਤ ਕੀ ਸਰਿਆ ਚੌਰਿਆਂ ਤੋਂ? ਆ ਚਾਰ ਲੀਰਾਂ, ਨਾ ਕੋਈ ਕਾਰ, ਨਾ ਕੋਈ ਚੱਜ ਦਾ ਗਹਿਣਾ ਗੱਟਾ ਤੇ ਨਾ ਕੱਪੜਾ ਲੱਤਾ। ਦਾਦੀ ਗੁੱਸੇ ਦੇ ਵਿੱਚ ਝੱਗ ਸੁੱਟ ਰਹੀ ਸੀ। ਪੋਤੀ ਦੇ ਬਾਲ ਮਨ ਦੇ ਵਿੱਚ ਨੱਕ ਵੱਢਤਾ ਵਾਲੀ ਗੱਲ ਘਰ ਕਰ ਗਈ। ਸਮਾਂ ਆਪਣੀ ਭੌਣੀ ਦੇ ਦੁਆਲੇ ਘੁੰਮਦਾ ਗਿਆ ਤੇ ਘੁੰਮਦਾ ਗਿਆ। ਕੁਝ ਦਿਨਾਂ ਦੇ ਪਿੱਛੋਂ ਉਸ ਪੋਤੀ ਦੀ ਭੂਆ, ਜਿਹਦਾ ਵਿਆਹ ਹੋਏ ਨੂੰ ਹਾਲੇ ਚਾਰ ਕੁ ਮਹੀਨੇ ਹੋਏ ਸੀ, ਆਪਣੇ ਪੇਕੇ ਘਰ ਆ ਬੈਠੀ ਸਹੁਰਿਆਂ ਨਾਲ ਲੜ ਕੇ। ਲਗਾਤਾਰ ਕਾਫੀ ਸਮੇਂ ਤੋਂ ਰਹਿ ਰਹੀ ਭੂਆ ਪ੍ਰਤੀ ਸੋਚ-ਸੋਚ ਕੇ ਦਾਦੀ ਦੀ ਪੋਤੀ ਨੇ ਇੱਕ ਦਿਨ ਫਿਰ ਅਚੇਤ ਮਨ 'ਚ ਪੁੱਛਿਆ, ਬੇਬੇ ਬੇਬੇ, ਭੂਆ ਆਪਣੇ ਸਹੁਰੀ ਕਦ ਜਾਊਗੀ? ਇਹ ਨਹੀਂ ਜਾਂਦੀ ਹੁਣ। ਦਾਦੀ ਨੇ ਕੁਝ ਖਫਾ ਹੁੰਦੀ ਨੇ ਆਖ ਦਿੱਤਾ, ਉਦੋਂ ਤਾਂ ਕਹਿੰਦੇ ਸੀ ਸਾਨੂੰ ਸੋਹਣੀ ਸੁਨੱਖੀ ਚੰਗੀ ਲੜਕੀ ਚਾਹੀਦੀ ਐ, ਹੋਰ ਕਾਸੇ ਚੀਜ਼ ਦੀ ਲੋੜ ਨਹੀਂ। ਹੁਣ ਉਹੀ ਦਾਜ ਲਈ ਐਡਾ ਮੂੰਹ ਅੱਡੀ ਬੈਠੇ ਨੇ। ਕਿਉਂ ਬੇਬੇ, ਭੂਆ ਨੇ ਵੀ ਮੇਰੀ ਚਾਚੀ ਵਾਂਗੂ ਆਪਣੇ ਸਹੁਰਿਆਂ ਦਾ ਨੱਕ ਵੱਢਤਾ? ਪੋਤੀ ਦਾ ਪਵਿੱਤਰ ਮਨ ਬੋਲਿਆ, ਕਾਹਨੂੰ ਧੀਏ, ਤੇਰੀ ਭੂਆ ਦੇ ਤਾਂ ਲੇਖ ਹੀ ਖੋਟੇ ਐ। ਦਾਦੀ ਨੇ ਆਪਣੀ ਪੋਤੀ ਨੂੰ ਘੁੱਟ ਕੇ ਸੀਨੇ ਨਾਲ ਲਾਇਆ ਤੇ ਨਾਲੇ ਫਿਰ ਡੁਸਕਣ ਲੱਗ ਪਈ।
ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਚੰਗੀ ਲੱਗੀ ਹੋਣੀ ਹੈ। ਜੇ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਕਹਾਣੀ ਕਿਵੇਂ ਲੱਗੀ ਹੈ। ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। DAVINDER SINGH BENIPAL ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।